ਸੋ ਸਵਾਗਤ ਕਰਦੇ ਜੀ ਤੁਹਾਡਾ ਚੈ- ਸਾਡੇ ਚੈਨਲ ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਕਿ ਡਾਕਟਰ ਨਵਜੋਤ ਦਹੀਆ ਦੀ ਅਗਵਾਈ ਦੇ ਵਿੱਚ ਜਿਹੜਾ ਨਕੋਦਰ ਦੇ ਡੀਐਸਪੀ ਦਫ਼ਤਰ ਦੇ ਸਾਹਮਣੇ ਅੱਜ ਵਿਸ਼ਾਲ ਧਰਨਾ ਲਗਾਇਆ ਜਾ- ਗਿਆ, ਜਿੱਥੇ ਜਲ- ਜ਼ਿਲ੍ਹਾ ਜਲੰਧਰ ਦੇ ਸਤੇ ਹੋਏ ਲੋਕ, ਜਿਨ੍ਹਾਂ ਤੇ ਨਜਾਇਜ਼ ਪਰਚੇ ਹੋਏ ਆ, ਉਹ ਲੋਕ ਇੱਥੇ ਇਕੱਠੇ ਹੋ ਕੇ ਇਸ ਧਰਨੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸੋ ਸਾਡੇ ਨਾਲ ਢੱਡੇ ਪਿੰਡ ਤੋਂ, ਦੌਲਤਪੁਰ ਢੱਡੇ ਤੋਂ, ਲਾਗੇ ਲਾਗੇ ਹੋਰ ਵੀ ਪਿੰਡਾਂ ਤੋਂ ਜਿਨ੍ਹਾਂ ਤੇ ਨਜਾਇਜ਼ ਪਰਚੇ ਹੋਏ ਆ, ਇਹਨਾਂ ਦੇ ਕਹਿਣ ਮੁਤਾਬਿਕ ਆਓ ਗੱਲਬਾਤ ਕਰਦੇ ਆ। ਜਸਵੀਰ ਹੋਣੀ ਸਾਡੇ ਨਾਲ ਨੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਮੈਂ ਜਸਵੀਰ- ਹਾਂਜੀ, ਮੈਂ ਜਸਵੀਰ ਸਿੰਘ ਢੱਡਾ ਹੁੰਦਲ ਦਾ ਵਸਨੀਕ ਹਾਂ ਜੀ।
ਤੇ ਕੀ ਧੱਕੇਸ਼ਾਹੀ ਹੋਈ ਤੁਹਾਡੇ ਨਾਲ?
ਸਾਡੇ ਛੋਟੇ ਵੀਰ ਗੁਰਵਿੰਦਰਦੀਪ ਸਿੰਘ ਢੱਡਾ ਲਹਿਣਾ ਦੇ, ਜੋ ਕਿ ਦੋਵਾਂ ਭਰਾਵਾਂ ਦਾ ਆਪਸੀ ਝਗੜਾ ਸੀਗਾ, ਘਰ ਦੀ ਵੰਡ ਨੂੰ ਲੈ ਕੇ ਕਹਿ ਲਓ ਜਾਂ ਕੋਈ ਨਿੱਜੀ ਥੋੜਾ ਬਹੁਤਾ ਜਿੱਦਾਂ ਚੱਲਦਾ ਹੈ ਜੀ, ਰੇਸ਼ਮ ਸਿੰਘ ਤੇ ਦਰਸ਼ਨ ਲਾਲ ਦਾ ਜੀ। ਉਹਨਾਂ ਭਰਾਵਾਂ ਦੀ ਔਰ ਬੱਚਿਆਂ ਦੀ ਆਪਸੀ ਲੜਾਈ ਹੋਈ ਕਿ ਜੋ ਗੁਰਵਿੰਦਰਦੀਪ ਸਿੰਘ ਤੇ ਸਾਡੇ ਬ੍ਰਦਰ ਤੇ ਨਜਾਇਜ਼ ਪਰਚਾ ਕੀਤਾ ਆ, ਜਿਹਦੀ ਐਫ ਆਰ ਆਈ ਸਾਡੇ ਕੋਲ ਹੈ ਜੀ। ਇਹ ਬਿਲਕੁਲ ਆਪਣੇ ਘਰੇ ਸੀ। ਮੌਜੂਦਾ ਪੰਚਾਇਤ ਦੇ ਤਿੰਨ ਪੰਚਾਂ ਨੇ, ਮੌਜੂਦਾ ਨੰਬਰਦਾਰ ਢੱਡਾ ਲਹਿਣਾ ਦੇ ਜੋ ਆ, ਉਹਨਾਂ ਨੇ ਬਕਾਇਦਾ ਸਟੈਂਪ ਲਾ ਕੇ ਆਪਣੇ ਸਿਗਨੇਚਰ ਕਰਕੇ ਦਿੱਤੇ ਕਿ ਇਹ ਬੰਦਾ ਲੜਾਈ ਵਿੱਚ ਨਹੀਂ ਸੀ। ਪਲੱਸ ਚਾਲੀ ਪੰਤਾਲੀ ਬੰਦਿਆਂ ਨੇ ਅਸੀਂ ਜੋ ਇਨਕੁਆਰੀ ਐਸਐਸਪੀ ਸਾਹਿਬ ਦੇ ਲਾਈ, ਉਹ ਫਾਈਲ ਦੇ ਪੇਪਰਾਂ ਦੇ ਉੱਪਰ ਸਾਈਨ ਕਰਕੇ ਦਿੱਤੇ ਕਿ ਅਸੀਂ ਇਸ ਚੀਜ਼ ਦੀ ਸਹੁੰ ਦੇ ਸਕਦੇ ਹਾਂ ਕਿ ਗੁਰਵਿੰਦਰਦੀਪ ਸਿੰਘ ਇਸ ਲੜਾਈ ਦੇ ਵਿੱਚ ਹੈ ਨਹੀਂ ਸੀ, ਉਹ ਉਸ ਟਾਈਮ ਆਪਣੇ ਘਰ ਦੇ ਵਿੱਚ ਮੌਜੂਦ ਸੀ, ਬਲਕਿ ਉਹਦੇ ਰਿਸ਼ਤੇਦਾਰ ਵੀ ਆਏ ਹੋਏ ਸੀ ਉਹਦੀ ਹਾਜ਼ਰੀ ਦੇ ਵਿੱਚ। ਤੇ ਪਲੱਸ ਇਹਨਾਂ ਨੇ ਕੀ ਕੀਤਾ, ਜਦੋਂ ਗੁਰਵਿੰਦਰਦੀਪ ਸਿੰਘ ਦਾ ਸੀਗਾ, ਇਹਨਾਂ ਨੇ ਬਿਨਾਂ ਦੱਸਿਆ ਉਹਦੇ ਤੇ, ਬਿਨਾਂ ਨੋਟਿਸ ਕੀਤਿਆਂ, ਬਿਨਾਂ ਹਾਜ਼ਰੀ ਤੋਂ ਲੜਾਈ ਦੇ ਵਿੱਚ ਉਹਦੇ ਤੇ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਦਰਜ ਕੀਤਾ, ਪਲੱਸ ਉਹਦੇ ਤੇ ਐਕਟ ਚਾਰ ਸੌ ਬਵੰਜਾ ਵਾਧਾ ਜੁਰਮ ਚਾਰ ਸੌ ਅਠਵੰਜਾ ਲਾਈ, ਤਿੰਨ ਸੌ ਤੇਈ, ਤਿੰਨ ਸੌ ਚੌਵੀ ਲਾਈ, ਬਲਕਿ ਉਹ ਲੜਾਈ ਦੇ ਵਿੱਚ ਉਸ ਟਾਈਮ ਹਾਜ਼ਰ ਨਹੀਂ ਸੀ। ਇਹ ਜੋ ਬਿਲਕੁਲ ਘਰ ਦੇ ਨਾਲ ਘਰ ਆ, ਇੱਥੇ ਸਾਡੇ ਨਾਲ ਲੋਕ ਤਕਰੀਬਨ ਮੌਜੂਦ ਆ ਜਿਨ੍ਹਾਂ ਨੇ ਐਸਐਚਓ ਸਾਹਿਬ ਨੇ ਮੌਕਾ ਵੀ ਦੇਖਿਆ ਸਦਰ ਥਾਣੇ ਵਾਲਿਆਂ ਨੇ, ਕਿ ਉਹਨਾਂ ਨੇ ਸ- ਲਿਖਤੀ ਗਵਾਹੀਆਂ ਦਿੱਤੀਆਂ ਕਿ ਜੋ ਗੁਰਵਿੰਦਰਦੀਪ ਸਿੰਘ ਮੌਕੇ ਤੇ ਬਿਲਕੁਲ ਹਾਜ਼ਰ ਨਹੀਂ ਸੀ ਤੇ ਬੀਬੀ ਜਿਹੜੀ ਸਾਡੇ ਐਮਐਲਏ ਸਾਹਿਬ ਆ, ਉਹਨੇ ਪ੍ਰੈਸ਼ਰ ਪਵਾ ਕੇ ਡੀਐਸਪੀ ਸਾਹਿਬ ਖਹਿਰਾ ਸਾਹਿਬ ਨੂੰ ਕਿ ਇਸ ਤੇ ਪਰਚਾ ਕਰਕੇ ਇਸ ਨੂੰ ਅਰੈਸਟ ਪਾ ਕੇ ਹੀ ਦੱਸਣਾ ਹੈ। ਅਸੀਂ ਬਹੁਤ ਵੀਰਾ ਭਾਈ ਕਰਕੇ ਮਿੰਨਤ ਤਰਲਾ ਕੀਤਾ ਕਿ ਇਹ ਬੰਦਾ ਬਿਲਕੁਲ ਨਜਾਇਜ਼ ਹੈ, ਤੇ ਜਿਹੜਾ ਪੁਲਿਸ ਨੇ ਵੀ ਸਾਡੀ ਇੱਕ ਨਹੀਂ ਸੁਣੀ, ਜੋ ਬਿਲਕੁਲ ਬੀਬੀ ਦੇ ਅੰਡਰ ਪ੍ਰੈਸ਼ਰ ਪਰਚਾ ਕਰਕੇ ਇੱਕ ਕਾਂਗਰਸੀ ਹੋਣ ਦੇ ਨਾਮ ਤੇ, ਕਿ ਉਸ ਤੇ ਇਹੀ ਹੈ ਕਿ ਜੋ ਇਹ ਕਾਂਗਰਸੀ ਆ, ਕਿ ਬੀਬੀ ਕਹਿੰਦੀ ਕਿ ਜਿੰਨੇ ਸੀਨੀਅਰ ਕਾਂਗਰਸੀ ਆ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟੋ। ਤੇ ਇਸ ਕਰਕੇ ਅੱਜ ਗੁਰਵਿੰਦਰਦੀਪ ਸਿੰਘ ਨੂੰ ਅਠਾਰਾਂ ਵੀਹ ਦਿਨ ਹੋ ਗਏ ਆ ਕਿ ਜੋ ਜੇਲ੍ਹ ਦੇ ਵਿੱਚ ਆ, ਬਿਨਾਂ ਵਜ੍ਹਾ ਤੋਂ, ਬਿਨਾਂ ਕਸੂਰ ਤੋਂ। ਉਸ ਦੀ ਫਸਲ ਬਰਬਾਦ ਹੋ ਰਹੀ ਆ। ਉਸ ਦੀ ਬਿਰਧ ਮਾਤਾ ਆ ਜਿਸ ਨੂੰ ਕੰਨਾਂ ਤੋਂ ਸੁਣਾਈ ਨਹੀਂ ਦਿੰਦਾ, ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਬਿਲਕੁਲ ਵਿਚਾਰੀ ਆ, ਰੋ ਰੋ ਕੇ ਬੁਰਾ ਹਾਲ ਆ ਕਿ ਉਹ ਹਾਰਟ ਦੀ ਪੇਸ਼ੈਂਟ ਵੀ ਆ। ਔਰ ਦੂਸਰੀ ਗੱਲ ਇਹ ਆ ਕਿ ਜਿਹੜਾ ਬਿਲਕੁਲ ਧੱਕੇਸ਼ਾਹੀ ਤੇ ਸਰਕਾਰ ਉਤਰੀ ਹੋਈ ਆ, ਇਹ ਬਿਲਕੁਲ ਸਰਾਸਰ ਗਲਤ ਆ। ਜੋ ਢੱਡਾ ਲਹਿਣਾ ਦੀ ਮੌਜੂਦਾ ਸਰਪੰਚ ਹਰਦੀਪ ਕੌਰ ਆ, ਉਸ ਦਾ ਜੋ ਹਸਬੈਂਡ ਦਰਸ਼ਨ ਲਾਲ ਜੀ ਆ, ਉਹ ਸਬ ਇੰਸਪੈਕਟਰ ਆ, ਕਬੀਰਪੁਰ ਥਾਣੇ ਦੇ ਵਿੱਚ ਡਿਊਟੀ ਕਰਦੇ ਆ। ਉਹਨਾਂ ਤੇ ਵਿਜੀਲੈਂਸ ਦਾ ਪਹਿਲਾਂ ਕੇਸ ਵੀ ਦਰਜ ਹੋ ਚੁੱਕਾ ਹੈ, ਪਰ ਉਹ ਆਪਣੀ ਪਾਵਰ ਦੀ ਇੰਨੀ ਕੁ ਜ਼ਿਆਦਾ ਦੁਰਵਰਤੋਂ ਕਰਦੇ ਆ ਕਿ ਜੋ ਬੀਬੀ ਹਰਦੀਪ ਕੌਰ ਸਰਪੰਚ ਆ, ਉਹਦੇ ਬ੍ਰਦਰ ਇੱਕ ਡੀਐਸਪੀ ਸਾਹਿਬ ਦੱਸਿਆ ਜਾਂਦਾ ਚੰਡੀਗੜ੍ਹ, ਔਰ ਇੱਕ ਐਸਐਚਓ ਸਾਹਿਬ ਆ, ਔਰ ਉਸ ਦਾ ਜੋ ਹਸਬੈਂਡ ਆ ਔਨ ਡਿਊਟੀ ਅਫਸਰ ਆ, ਉਹ ਗਰੀਬ ਲੋਕਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਆ ਬਿਲਕੁਲ।
ਕੁਝ ਦਿਨ ਪਹਿਲਾਂ, ਗੁਰਵਿੰਦਰਦੀਪ ਸਿੰਘ ਵਾਲੇ ਝਗੜੇ ਤੋਂ ਕੁਝ ਦਿਨ ਪਹਿਲਾਂ, ਜੋ ਕਿ ਢੱਡਾ ਹੁੰਦੋ ਤੇ ਢੱਡਾ ਲਹਿਣਾ ਦੀ ਸਾਂਝੀ ਜ਼ਮੀਨ ਦੇ ਵਿੱਚੋਂ ਇਸ ਬੀਬੀ ਨੇ ਫਲਾਈਆਂ ਬਿਨਾਂ ਮਤਾ ਪਾਏ, ਬਿਨਾਂ ਨਿਲਾਮੀ ਤੋਂ, ਸੈਕਟਰੀ ਦੀ ਮਿਲੀ ਭੁਗਤ ਨਾਲ ਇਹਨਾਂ ਨੇ ਫਲਾਈਆਂ ਵੱਢ ਕੇ ਵੇਚ ਦਿੱਤੀਆਂ। ਉਸ ਦੀ ਮੈਂਨੇ ਕੰਪਲੇਂਟ ਕੀਤੀ ਬੀਡੀਪੀਓ ਸਾਹਿਬ ਨੂੰ। ਉਸੇ ਹੀ ਕੰਪਲੇਂਟ ਕਰਨ ਦੇ ਬਾਵਜੂਦ ਮੇਰੇ ਉੱਪਰ ਅੱਠ ਕੰਪਲੇਂਟਾਂ ਥਾਣਾ ਸਦਰ ਦੇ ਵਿੱਚ ਜਿਹੜੀਆਂ ਪਹੁੰਚੀਆਂ। ਕੋਈ ਐਸਸੀ ਕਮਿਸ਼ਨ ਦੇ ਪਵਾ ਦਿੱਤੀ ਕਿਸੇ ਨੂੰ ਕਹਿ ਕੇ ਕਿ ਤੂੰ ਕਹਦੇ ਮੈਨੂੰ ਜਾਤੀ ਸ਼ਬਦ ਬੋਲੇ, ਸੈਕਟਰੀ ਵੱਲੋਂ ਪਵਾਤੀ ਕਿ ਸਾਡੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਂਦਾ, ਜੋ ਬਿਲਕੁਲ ਗੈਰ ਕਾਨੂੰਨੀ ਜੁਰਮ ਹੈ। ਅਸੀਂ ਦਰਖਤ ਹਰਾ ਔਰ ਸੁੱਕਾ ਨਹੀਂ ਵੱਢ ਸਕਦੇ, ਨਾ ਕਿਸੇ ਬੀਡੀਪੀਓ ਸਾਹਿਬ ਕੋ, ਨਾ ਡੀਡੀਪੀਓ ਸਾਹਿਬ ਕੋ ਮਨਜ਼ੂਰੀ ਲਈ। ਇਸ ਨੇ ਅੱਠ ਕੰਪਲੇਂਟਾਂ ਜਿਹੜੀਆਂ ਮੇਰੇ ਉੱਪਰ ਪਾਈਆਂ, ਸੱਤ ਮੈਂ ਰਾਜੀਨਾਮੇ ਹੋ ਚੁੱਕੇ ਆ, ਇੱਕ ਬਾਕੀ ਆ। ਔਰ ਇਹ ਬੀਬੀ ਹਰਦੀਪ ਕੌਰ ਜਿਹੜੀ ਬਿਲਕੁਲ ਵੀ ਸਰਪੰਚੀ ਦੇ ਲਾਇਕ ਨਹੀਂ, ਇਹ ਗਰੀਬਾਂ ਦੇ ਨਾਲ ਸ਼ਰੇਆਮ ਧੱਕੇ ਤੇ ਉਤਰੀ ਆ, ਆਪਣੀ ਪਾਵਰ ਦੀ ਦੁਰਵਰਤੋਂ ਕਰਦੀ ਆ। ਇੱਕ ਗੁਰਵਿੰਦਰਦੀਪ ਸਿੰਘ ਤੇ ਨਜਾਇਜ਼ ਪਰਚਾ ਕਰਨ ਦੇ ਬਾਵਜੂਦ ਦੇਖੋ ਅਸੀਂ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਹਾਂ ਜੀ। ਅੱਜ ਉਸੇ ਵਜ੍ਹਾ ਨੂੰ ਲੈ ਕੇ ਸਭ ਜਨਤਾ ਸਾਡੀ ਹਮਦਰਦੀ ਵਾਸਤੇ ਉਤਰੀ ਆ। ਇਹ ਸਰਾਸਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਕਿ ਭਾਈ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈ, ਕਿਸੇ ਗਰੀਬ ਦੇ ਉੱਤੇ ਇੰਨਾ ਵੀ ਅਤਿਆਚਾਰ ਨਾ ਕੀਤਾ ਜਾਵੇ ਕਿ ਉਹ ਮਰ ਮਿਟਣ ਵਾਸਤੇ ਮਜਬੂਰ ਹੋ ਜਾਏ।
ਗੁਰਵਿੰਦਰ ਸਿੰਘ ਦੇ ਹੱਕ ਦੇ ਵਿੱਚ ਪਿੰਡ ਪੂਰਾ ਇਕੱਤਰ ਆ।
ਜੀ
ਤੁਸੀਂ ਦੱਸਦੇ ਆ ਕਿ ਸਾਰਿਆਂ ਨੇ ਸਾਰਿਆਂ ਨੇ ਸਾਈਨ ਕਰਕੇ, ਪਿੰਡ ਵਾਸੀਆਂ ਨੇ ਸਾਈਨ ਕਰਕੇ ਐਸਐਸਪੀ ਸਾਹਿਬ ਨੂੰ ਕੰਪਲੇਂਟ ਵੀ ਦਿੱਤੀ ਆ ਤੇ ਫੇਰ ਵੀ ਸੁਣਵਾਈ ਨਹੀਂ ਹੋ ਰਹੀ।
ਇਲਾਕਾ ਇਕੱਤਰ ਆ ਜੀ। ਜੀ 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 ਨਹੀਂ ਜੀ,
ਇਹ ਇਹ ਇਹਦੇ ਪਿੱਛੇ ਰੀਜ਼ਨ ਕੀ ਮੰਨਦੇ ਆ, ਕਿਉਂ ਸੁਣਵਾਈ ਕਿਉਂ ਨਹੀਂ ਹੋ ਰਹੀ?
ਹਾਂਜੀ, ਅੰਡਰ ਪ੍ਰੈਸ਼ਰ ਹੈ ਜੀ।
ਹਾਂਜੀ,
ਬੀਬੀ ਦਾ ਹੁਕਮ ਹੈ ਜੀ, ਬੀਬੀ ਦੇ ਹੁਕਮ ਨੂੰ ਉਹ ਕਹਿੰਦੇ ਅਸੀਂ ਨਹੀਂ ਟਾਲ ਸਕਦੇ।
ਤੇ ਲੋਕਤੰਤਰ ਦੇ ਵਿੱਚ ਇਹਦਾ ਮਤਲਬ ਲੋਕ ਲੋਕਾਂ ਦੀ ਗੱਲ ਨਹੀਂ।
ਦੇਖੋ ਜੀ, ਬਾਬਾ ਸਾਹਿਬ ਦੇ ਸੰਵਿਧਾਨ ਨੂੰ ਤੇ ਧੱਜੀਆਂ ਉਡਾ ਰਹੇ ਆ ਜੀ ਕਾਨੂੰਨ ਦੀਆਂ। ਜੇ ਕਾਨੂੰਨ ਨੂੰ ਦੇਖਿਆ ਜਾਵੇ ਤਾਂ ਜਿਹੜਾ ਬੰਦਾ ਲੜਾਈ ਦੇ ਵਿੱਚ ਹਾਜ਼ਰ ਨਹੀਂ, ਮੰਨ ਕੇ ਚੱਲੋ ਮੈਂ ਹਾਜ਼ਰ ਨਹੀਂ, ਪੰਜਾਹ ਬੰਦੇ ਮੇਰੀ ਗਵਾਹੀ ਭਰ ਰਹੇ, ਇੱਕ ਬੰਦਾ ਝੂਠ ਬੋਲਦਾ, ਪੰਜਾਹ ਬੰਦੇ ਕਿਸ ਤਰ੍ਹਾਂ ਝੂਠ ਬੋਲਾਂਗੇ ਜੀ? ਮੌਜੂਦਾ ਤਿੰਨ ਪੰਚਾਂ ਨੇ ਔਰ ਮੌਜੂਦਾ ਨੰਬਰਦਾਰ ਨੇ ਔਰ ਚੌਂਕੀਦਾਰ ਨੇ ਆਪਣੀਆਂ ਸਟੈਂਪਾਂ ਲਾ ਕੇ ਸਾਈਨ ਕਰਕੇ ਦਿੱਤੇ ਆ ਕਿ ਇਹ ਬੰਦਾ ਗੁਰਵਿੰਦਰਦੀਪ ਸਿੰਘ ਲੜਾਈ ਦੇ ਵਿੱਚ ਹੈ ਹੀ ਨਹੀਂ ਸੀ ਉਸ ਟਾਈਮ। ਔਰ ਜਿਹੜੇ ਬੰਦਿਆਂ ਨੇ ਮੌਕੇ ਤੇ ਬਿਆਨ ਦਿੱਤੇ ਆ ਕਿ ਬਿਲਕੁਲ ਲੜਾਈ ਦੇ ਵਿੱਚ ਗੁਰਵਿੰਦਰਦੀਪ ਨਹੀਂ ਸੀ। ਹੁਣ ਬੀਬੀ ਦੇ ਕਹਿਣ ਦੇ ਮੁਤਾਬਕ ਐਸਡੀਐਮ ਨੇ ਵੀਹ ਦਿਨ ਹੋ ਗਏ ਗੁਰਵਿੰਦਰਦੀਪ ਸਿੰਘ ਨੂੰ ਜੇਲ੍ਹ ਗਏ ਨੂੰ, ਔਰ ਗੁਰਵਿੰਦਰਦੀਪ ਸਿੰਘ ਤੇ ਵੀ ਸੱਤ ਇਕਵੰਜਾ ਦੀ ਜਿਹੜੀ ਧਾਰਾ ਲਾ ਕੇ ਤੇ ਉੱਤੇ ਸੰਮਣ ਭੇਜ ਦਿਆ ਕਿ ਆਪਣੀ ਜ਼ਮਾਨਤ ਕਰਾਵੇ। ਜਿਹੜਾ ਬੰਦਾ ਜੇਲ੍ਹ ਦੇ ਵਿੱਚ ਵੀਹ ਦਿਨ ਤੋਂ, ਦੱਸੋ ਕਿੱਦਾਂ ਉਹਦੇ ਉੱਤੇ ਪਰਚਾ ਦਰਜ ਹੋ ਗਿਆ ਜੀ? ਉਹ ਕਹਿੰਦੇ ਕਿ ਅਸੀਂ ਗੁਰਵਿੰਦਰਦੀਪ ਸਿੰਘ ਨੂੰ ਜੇਲ੍ਹ ਚੋਂ ਬਾਹਰ ਨਹੀਂ ਆਉਣ ਦਿਆਂਗੇ, ਅਸੀਂ ਵਿਰੋਧ ਕਰਾਂਗੇ ਇਸ ਚੀਜ਼ ਦਾ ਜੀ, ਜੋ ਸਰਾਸਰ ਝੂਠਾ ਆ ਔਰ ਧੱਕੇਸ਼ਾਹੀ ਆ।
ਸੋ
ਸਾਨੂੰ ਇਨਸਾਫ ਚਾਹੀਦਾ ਜੀ।
ਜੀ ਮੈਡਮ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਦੀ ਰਹਿਣ ਵਾਲੀ ਆ।
ਹਾਂਜੀ
ਗੁਰਵਿੰਦਰਦੀਪ ਸਿੰਘ ਮੇਰਾ ਬ੍ਰਦਰ ਆ।
ਜੀ।
ਤੇ ਇਹ ਜਿਹੜੀ ਲੜਾਈ ਸੀ, ਦੋ ਐਸਸੀ ਪਰਿਵਾਰਾਂ ਦੀ ਲੜਾਈ ਸੀਗੀ। ਉਹ ਦੋਨੋਂ ਆਪਸ ਵਿੱਚ ਭਰਾ ਸੀ, ਜਿਨ੍ਹਾਂ ਦੀ ਆਪਸ ਵਿੱਚ ਬੱਚਿਆਂ ਦੀ ਲੜਾਈ ਹੋਈ ਆ। ਤੇ ਉਹਨਾਂ ਦਾ ਘਰ ਜਿਹੜਾ ਸਾਡੇ ਪਿੰਡ ਦੇ ਈਸਟ ਸਾਈਡ ਤੇ ਆ, ਤੇ ਸਾਡਾ ਘਰ ਜਿਹੜਾ ਕਿ ਆਪੋਜ਼ਿਟ ਆ, ਵੈਸਟ ਸਾਈਡ ਤੇ ਸਾਡਾ ਘਰ ਆ। ਕੋਈ ਲਿੰਕ ਨਹੀਂ ਸਾਡਾ ਉਹਨਾਂ ਦੇ ਘਰ ਦੇ ਨਾਲ, ਉਹਨਾਂ ਪਰਿਵਾਰਾਂ ਦੇ ਨਾਲ।
ਤੇ ਮਤਲਬ ਕਿ ਪਿੰਡ ਦੇ ਵਿੱਚ ਜਿਹੜੀ ਕਿ ਅਸੀਂ ਕਾਂਗਰਸੀ ਆ, ਵੀ ਇਹ ਸੁਣਨ ਨੂੰ ਮੇਰੇ ਆਇਆ ਕਿ ਬੀਬੀ ਨੇ ਇਹ ਗੱਲ ਕਹੀ ਆ ਕਿ ਇਹ ਪੱਕਾ ਕਾਂਗਰਸੀ ਆ, ਇਹਦੇ ਤੇ ਅਸੀਂ ਜੀ ਪਰਚਾ ਕਰਨਾ ਆ, ਕਿਉਂਕਿ ਸਾਡੀ ਪਹਿਲਾਂ ਸਾਡਾ ਕੋਈ ਘਰ ਦਾ ਘਰੇਲੂ ਮਸਲਾ ਚੱਲਦਾ ਸੀ। ਉਹ ਘਰੇਲੂ ਸਾਡੇ ਦੋਨਾਂ ਪਰਿਵਾਰਾਂ ਦਾ ਸੀ ਕਿ ਉਹਦੇ ਵਿੱਚ ਕਈ ਬੰਦਿਆਂ ਦੀ ਸਾਡੇ ਜਿਹੜੇ ਕਿ ਸਾਡੇ ਨਾਲ ਲੱਗਦੇ ਆ, ਉਹ ਲਾਗ ਡਾਟ ਵਾਲਿਆਂ ਨੇ ਕਹਿ ਕੇ ਕਿ ਇਹ ਕਾਂਗਰਸੀ ਆ ਜੀ, ਝਾੜੂ ਦੀ ਸਰਕਾਰ ਆ, ਉਹਨਾਂ ਨੇ ਕਹਿ ਕੇ ਜੀ ਇਹਦੇ ਤੇ ਪਰਚਾ ਕਟਾਇਆ ਜੀ, ਅਸੀਂ ਇੱਥੇ ਪਰਚਾ ਕਟਾਉਣਾ ਆ ਜੀ, ਇਹ ਨਜਾਇਜ਼ ਕੀਤੀ ਆ ਸਾਡੇ ਨਾਲ। ਤੇ ਬ੍ਰਦਰ ਜਿਹੜਾ ਕਿ ਉਸ ਟਾਈਮ ਮੇਰਾ ਘਰ ਸੀ, ਮੈਂ ਪ੍ਰੋਫੈਸ਼ਨ ਤੇ ਇੱਕ ਟੀਚਰ ਆ, ਤੇ ਡਿਊ ਟੂ ਫਲੱਡ ਜਿਹੜਾ ਕਿ ਐਜੂਕੇਸ਼ਨ ਮਿਨਿਸਟਰ ਵੱਲੋਂ ਸਕੂਲ ਜਿਹੜੇ ਕਿ ਉਸ ਦਿਨ ਬੰਦ ਸੀਗੇ, ਤੇ ਮੈਂ ਘਰ ਦੇ ਵਿੱਚ ਸੀ ਤੇ ਆਨਲਾਈਨ ਕਲਾਸਿਸ ਜਿਹੜੀਆਂ ਕਿ ਸਾਡੇ ਸਕੂਲ ਵੱਲੋਂ ਕੰਡਕਟ ਕੀਤੀਆਂ ਗਈਆਂ ਸੀ। ਮੈਂ ਕਲਾਸਿਸ ਲਗਾ ਰਹੀ ਹਾਂ, ਮੰਮੀ ਮੇਰੇ ਜਿਹੜੇ ਕਿ ਰੋਟੀ ਬਣਾ ਰਿਹਾ ਤੇ ਬ੍ਰਦਰ ਮੇਰਾ ਘਰ ਆ ਤੇ ਮੇਰੇ ਮਾਮਾ ਜੀ ਦਾ ਬੇਟਾ ਜਿਹੜਾ ਕਿ ਉਹ ਘਰ ਆਇਆ ਹੋਇਆ ਵਾ, ਕਿਉਂਕਿ ਫਲੱਡ ਆਇਆ ਸੀ ਸਾਡੀ ਲਾਗੇ ਉਹਨਾਂ ਦੀ ਬੇਟੀ ਵੀ ਵਿਆਹੀ ਹੋਈ ਆ, ਮਸੀਆਂ ਸਾਡੇ ਨਾਨਕੇ ਆ। ਤੇ ਪਰ ਜਿਹੜਾ ਕਿ ਸਾਨੂੰ ਤਾਂ ਕੋਈ ਪਤਾ ਹੀ ਨਹੀਂ, ਦੋ ਦਿਨ ਉਹਨਾਂ ਦੀ ਲੜਾਈ ਹੋਈ ਆ। ਮੰਡੇ ਮੇਰਾ ਬ੍ਰਦਰ ਜਿਹੜਾ ਕਿ ਆਪਣੇ ਹੁਣ ਘਰੇਲੂ ਕੰਮ ਕਰਨੇ ਹੁੰਦੇ ਆ, ਉਹ ਨਕੋਦਰ ਆਇਆ, ਨਕੋਦਰ ਤੋਂ ਜਲੰਧਰ ਗਿਆ, ਜਲੰਧਰ ਵਾਪਸ ਫਿਰ ਨਕੋਦਰ ਆਇਆ ਵਾ। ਉਹਨੂੰ ਉੱਥੇ ਅਰੈਸਟ ਕਰ ਲਿ- ਲਿਆ ਗਿਆ ਆ। ਉਹਨੇ ਮੈਨੂੰ ਕਿਸੇ ਤੋਂ ਕਾਲ ਕਰਵਾਈ ਆ, ਮੈਨੂੰ ਕਾਲ ਦੇ ਰਾਹੀਂ ਇਨਫੋਰਮੇਸ਼ਨ ਪਤਾ ਲੱਗੀ ਕਿ ਉਹਨੂੰ ਅਰੈਸਟ ਕਰ ਲਿਆ। ਕੋਈ ਕਮ ਸੇ ਕਮ ਸਾਨੂੰ ਪਤਾ ਤਾਂ ਹੋਵੇ ਨਾ ਕਿ ਮੇਰੇ ਬ੍ਰਦਰ ਨੂੰ ਅਰੈਸਟ ਕੀਤਾ, ਤਿੰਨ ਸੌ ਸੱਤ ਦਾ ਤੁਸੀਂ ਉੱਥੇ ਪਰਚਾ ਕਰ ਦਿੱਤਾ, ਘਰੇ ਉਹ ਬੈਠਾ ਆ। ਇੰਨੀ ਵੀ ਨਜਾਇਜ਼ ਜਿਹੜੀ ਕਿਸੇ ਦੇ ਨਾਲ ਨਹੀਂ ਹੋਣੀ ਚਾਹੀਦੀ, ਇੰਨੀ ਧੱਕੇਸ਼ਾਹੀ ਵੀ ਕਾਹਦੀ? ਅਸੀਂ ਇੱਕ ਇੰਡੀਪੈਂਡੈਂਟ ਕੰਟਰੀ ਦੇ ਵਿੱਚ ਰਹਿ ਰਹੇ ਹਾਂ।
ਜੀ ਜੀ
ਅਸੀਂ ਸਾਨੂੰ ਕੀ ਸਾਨੂੰ ਇਹ ਜਿਹੜਾ ਸੰਵਿਧਾਨ ਸਾਨੂੰ ਕੀ ਪ੍ਰੋਟੈਸਟ ਕਰ ਰਿਹਾ? ਅਸੀਂ ਐਜੂਕੇਟਡ ਫੈਮਿਲੀ ਨੂੰ ਬਿਲੋਂਗ ਕਰਕੇ ਅਸੀਂ ਕਿੱਦਾਂ ਆਪਣੇ ਆਪ ਨੂੰ ਇੱਥੇ ਪ੍ਰੋਟੈਕਟ ਮੰਨ ਸਕਦੇ ਹਾਂ ਕਿ ਸਾਨੂੰ ਸਿਸਟਮ ਜਿਹੜਾ ਕਿ ਪ੍ਰੋਟੈਕਸ਼ਨ ਦੇਊਗਾ? ਇੱਕ ਘਰ ਬੈਠਿਆਂ ਦੇ ਨਾਲ ਅੱਜ ਇਹ ਗੱਲ ਹੋਈ ਆ, ਲੜਾਈ ਕਿਸੇ ਦੀ ਹੋਈ ਆ, ਮੇਰੇ ਬ੍ਰਦਰ ਤੇ ਤਿੰਨ ਸੌ ਸੱਤ ਦਾ ਕ- ਜਿਹੜਾ ਪਰਚਾ ਕਰਤਾ, ਭਲਕ ਨੂੰ ਤਾਂ ਕਿਸੇ ਦਾ ਵੀ ਕੁਝ ਵੀ ਹੋਊਗਾ ਤੇ ਮੇਰੇ ਬ੍ਰਦਰ ਦਾ ਇਦਾਂ ਹੀ ਨਜਾਇਜ਼ ਨਾਂ ਲਿਆ ਜਾਊਗਾ।
ਤੁਹਾਡੇ ਕਹਿਣ ਦਾ ਮਤਲਬ ਸੰਵਿਧਾਨ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਧੱਜੀਆਂ ਉਡਾਈਆਂ ਜਾ ਰਹੀਆਂ ਔਰ ਵੋਟ ਪਾਉਣਾ ਤਾਂ ਹਰ ਬੰਦੇ ਦਾ ਆਪਣਾ ਹੱਕ ਆ।
ਬਿਲਕੁਲ, ਡਾਇਰੈਕਟਲੀ ਕਿਸੇ ਦੇ ਬਿਨਾਂ ਕਿਸੇ ਪਰਵਾਹ ਤੋਂ। ਹਾਂਜੀ, ਮੈਂ ਇਹੀ ਕਹਿ
ਪਾਰਟੀ ਪਾਰਟੀ ਜੁਆਇਨ ਕਰਨੀ ਜਾਂ ਪਾਰਟੀ 'ਚ ਰਹਿਣਾ ਕਿਸੇ ਉਹ ਹਰ ਬੰਦੇ ਦਾ ਹੈਗਾ ਆ।
ਦੇਖੋ ਕਿ ਅੱਜ ਕੱਲ ਹਰ ਸੱਤਰ ਪਰਸੈਂਟ ਸਾਡੀ ਜਿਹੜੀ ਜਨਰੇਸ਼ਨ ਆ ਐਜੂਕੇਟਡ ਆ, ਹਰ ਇੱਕ ਦੇ ਕੋਲ ਰਾਈਟ ਹੈਗਾ, ਆਪਣੀ ਵੋਟ ਕਿਸੇ ਨੂੰ ਵੀ ਦੇ ਸਕਦਾ।
ਤੇ ਬਿਲਕੁਲ ਜ
ਇਹਦੇ ਵਿੱਚ ਕੋਈ ਪ- ਆਪਣੇ ਅੰਡਰ ਪ੍ਰੈਸ਼ਰ ਨਹੀਂ ਹੁੰਦਾ। ਜੇ ਅਸੀਂ ਕਹੀਏ ਪਾਕਿਸਤਾਨ ਦੇ ਵਿੱਚ ਫਿਰ ਤਾਂ ਤਾਨਾਸ਼ਾਹੀ ਆ। ਮੈਨੂੰ ਤਾਂ ਲੱਗਦਾ ਨਹੀਂ ਕਿ ਇੰਡੀਆ ਦੇ ਵਿੱਚ ਅਸੀਂ ਇੰਡੀਪੈਂਡੈਂਟ ਹੈ ਤਾਂ ਤਾਨਾਸ਼ਾਹੀ ਰਾਜ ਚੱਲ ਰਿਹਾ। ਸਾਨੂੰ ਰਾਈਟ, ਅਸੀਂ ਜਿਹਨੂੰ ਮਰਜ਼ੀ ਵੋਟ ਦਈਏ, ਹਰ ਇੱਕ ਬੰਦੇ ਨੂੰ, ਹਰ ਇੱਕ ਇੰਡੀਵਿਜੂਅਲ ਨੂੰ ਰਾਈਟ ਆ, ਉਹ ਜਿਹਨੂੰ ਉਹ ਰਾਈਟ ਪਰਸਨ ਸਮਝਦਾ ਉਹਨਾਂ ਨੂੰ ਆਪਣੀ ਵੋਟ ਦੇਵੇ। ਇਹ ਕੀ ਗੱਲ ਹੋ ਗਈ ਜੀ, ਅੱਜ ਕਾਂਗਰਸ ਦੀ ਸਰਕਾਰ ਨਹੀਂ ਹੈਗੀ ਗੀ ਤੇ ਝਾੜੂ ਦੀ ਸਰਕਾਰ ਹੈ, ਬੰਦਾ ਕਾਂਗਰਸੀ ਆ। ਅਸੀਂ ਜਦੋਂ ਸ- ਸਾਨੂੰ ਜਿਹੜਾ ਸਿਸਟਮ ਸਹੀ ਲੱਗਦਾ ਅਸੀਂ ਉਹਨੂੰ ਵੋਟ ਦੇਵਾਂਗੇ। ਅਸੀਂ ਕਿਸੇ ਦੇ ਕਹਿਣ ਤੇ ਵੋਟ ਕਿਸੇ ਨੂੰ ਕਿਉਂ ਦੇਵਾਂਗੇ? ਹਰ ਇੱਕ ਨੂੰ ਰਾਈਟ ਆ। ਇਹ ਤਾਂ ਬਹੁਤ ਗਲਤ ਗੱਲ ਆ ਕਿ ਜਦ ਕੀ ਹੋਵੇ ਕਿ ਮੇਰਾ ਬ੍ਰਦਰ ਕਿਸੇ ਵੀ ਤਰੀਕੇ ਦੇ ਨਾਲ ਇਨਵੋਲਵ ਹੋਵੇ, ਫਿਰ ਵੀ ਕੋਈ ਗੱਲ ਹੋਵੇ ਤਾਂ ਬੰਦਾ ਮੰਨੇ। ਉਹ ਘਰ ਦੇ ਵਿੱਚ ਆ, ਅਸੀਂ ਵੈਸਟ ਸਾਈਡ ਤੇ ਰਹਿ ਰਹੇ ਹੋ, ਈਸਟ ਸਾਈਡ ਤੇ ਆਪੋਜ਼ਿਟ ਸਾਡੇ ਘਰ ਆ। ਘਰੇ ਬੈਠੇ ਦੇ ਵਿੱਚ ਅੰਡਰ ਪ੍ਰੈਸ਼ਰ ਦੇ ਵਿੱਚ ਪਰਚਾ ਹੋ ਰਿਹਾ ਤੇ ਬਿਲਕੁਲ ਗਲਤ ਆ। ਇਹ ਅੱਜ ਸਾਡੇ ਨਾਲ ਹੋ ਰਿਹਾ, it means ਵੀ ਕਿਸੇ ਨਾਲ ਵੀ ਹੋ ਸਕਦਾ ਆਉਣ ਵਾਲੇ ਸਮੇਂ 'ਚ।
ਤੁਸੀਂ ਤੁਸੀਂ ਅਦਾਲਤ ਦਾ ਦਰਵਾਜ਼ਾ ਨਹੀਂ ਖਟਖਟਾਇਆ?
ਅਸੀਂ ਅਦਾਲਤ ਦਾ ਖੜਕਾਇਆ, ਅਸੀਂ ਐਸਪੀ ਸਾਹਿਬ ਦੇ ਗਏ ਆ। ਮੇਰੇ ਕੋਲ ਆ ਜਿਹੜੀ ਐਪਲੀਕੇਸ਼ਨ ਹੈਗੀ ਆ ਐਸਐਸਪੀ ਸਾਹਿਬ ਦੇ ਜਿਹੜੀ ਦਿੱਤੀ ਆ, ਪਿੰਡ ਦੇ ਲੰਬਰਦਾਰ ਨੇ ਮੋਹਰ ਲਗਾਈ ਹੋਈ ਆ, ਚੌਂਕੀਦਾਰ ਦੀ ਲੱਗੀ ਆ, ਮੌਜੂਦਾ ਪੰਚ ਦੀ ਲੱਗੀ ਹੋਈ ਆ।
ਕੈਮਰਾਮੈਨ ਨੂੰ ਕਵਾਂਗੇ ਮਾੜਾ ਕੈਮਰਾਮੈਨ ਨੂੰ
ਹਾਂਜੀ, ਦੇਖੋ ਜੀ,
ਪਿੰਡ ਦੇ ਲੋਕਾਂ ਦੀ ਦੇਖੋ ਕਿੰਨੇ ਜਾਣਿਆਂ ਦੇ
ਕਵਾਂਗੇ ਜਿਹੜਾ ਧਿਆਨ ਨਾਲ
ਨਿੱਜੀ ਕਰਕੇ ਦੇਖੋ
ਸਿਗਨੇਚਰ ਹੋਏ ਹੋਏ ਆ, ਸਿਗਨੇਚਰ ਹੋਏ ਹੋਏ ਆ।
ਇਸ ਚੀਜ਼ ਨੂੰ ਕਵਰੇਜ ਕੀਤਾ ਜਾਵੇ। ਜੀ।
ਉਹਦੇ ਬਾਵਜੂਦ ਵੀ ਐਸਐਸਪੀ ਸਾਹਿਬ ਨੇ ਵੀ ਅਜੇ ਤੱਕ ਸਾਨੂੰ ਕੁਝ ਵੀ ਇਹਦਾ ਜਿਹੜਾ ਰਿਸਪੌਂਸ ਨਹੀਂ ਦਿੱਤਾ। ਕਿਉਂ?
ਕਿਸੇ ਵੀ ਤਰੀਕੇ ਦਾ। ਅਸੀਂ ਡੀਐਸਪੀ ਸਾਹਿਬ ਦੇ ਕੋਲ ਵੀ ਗਏ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਅਸੀਂ ਐਸਐਸਪੀ ਸਾਹਿਬ ਨੂੰ ਜੀ
ਤੁਸੀਂ ਇਹ ਦੇਖੋ ਕਿ ਬੰਦਾ ਆਪਣੇ ਘਰ ਦੇ ਨਿੱਜੀ ਕੰਮ ਕਰ ਰਿਹਾ ਆ, ਤੁਸੀਂ ਉਹਨੂੰ ਸ਼ਹਿਰ ਆਏ ਗਏ ਨੂੰ ਤੁਸੀਂ ਉਹਨੂੰ ਅਰੈਸਟ ਕਰ ਲਓਗੇ? ਇਹ ਕਿਸੇ ਸਾਡੇ ਲਾਅ ਦੇ ਵਿੱਚ ਲਿਖਿਆ ਆ? Without any information, without any knowledge, without any involvement.
ਕੀ ਹੁਣ ਕੀ ਮੰਗ ਕਰਦੇ ਤੁਸੀਂ? ਕਿੱਥੇ ਤੱਕ ਧਰਨਾ ਹੁਣ ਲੱਗਿਆ ਆ?
ਮੇਰੀ
ਕਿਉਂਕਿ ਦੇਖੋ, ਤੁਹਾਡੇ ਹੱਕ ਦੇ ਵਿੱਚ ਧਰਨਾ ਵੀ ਐਡਾ ਵੱ- ਵਿਸ਼ਾਲ ਧਰਨਾ ਲੱਗਿਆ, ਪੂਰੇ ਇਲਾਕੇ ਦੇ ਲੋਕ ਜਿਹੜੇ ਆ ਇੱਥੇ ਜਮ੍ਹਾਂ ਆ, ਤੇ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ, ਕੀ ਮੰਗ?
ਪਹਿਲੇ ਤਾਂ ਗੱਲ ਤੇ ਮੈਂ ਲੋ- ਲੋਕਾਂ ਦਾ ਜਿਹੜਾ ਕਿ ਧੰਨਵਾਦ ਕਰਦੀ ਹਾਂ ਜਿਹੜੇ ਕਿ ਇੰਨੇ ਇਕੱਠ ਵਿੱਚ ਜਿਹੜਾ ਸਾਡੇ ਨਾਲ ਜੁੜਿਆ ਆ। ਮੇਰੀ ਮੰਗ ਇਹ ਹੀ ਆ ਕਿ ਜੇ ਅੱਜ ਮੇਰੇ ਬ੍ਰਦਰ ਨਾਲ ਨਜਾਇਜ਼ ਹੋਈ ਆ, ਭਲਕ ਨੂੰ ਕਿਸੇ ਨਾਲ ਵੀ ਹੋ ਸਕਦੀ ਆ। ਇਹਦੀ ਪੂਰੀ ਇਨਵੈਸਟੀਗੇਸ਼ਨ ਵੀ ਹੋਈ ਆ। ਐਸਐਚਓ ਸਾਹਿਬ ਜਿਹੜੇ ਸਾਡੇ ਪਿੰਡ ਗਏ ਆ, ਸਾਰੇ ਇਲਾਕੇ ਦੇ ਘਰ ਆ ਜਿਹੜੇ, ਉਹਨਾਂ ਨੇ ਉਹਨਾਂ ਤੇ ਇਨਵੈਸਟੀਗੇਸ਼ਨ ਕੀਤੀ ਆ। ਜਦ ਕਿ ਉਲਟਾ ਦੇਖੋ ਇਹਨਾਂ ਨੇ ਕੀ ਕੀਤਾ, ਜਿਹੜੇ ਲੋਕਾਂ ਨੇ ਇਨਵੈਸਟੀਗੇਸ਼ਨ ਕੀਤੀ, ਸਭ ਨੇ ਕਿਹਾ, ਬਿਆਨ ਦਿੱਤੇ ਕਿ ਲੜਾਈ ਦੇ ਵਿੱਚ ਲੜਾਈ ਦੋ ਪਰਿਵਾਰਾਂ ਦੀ ਹੋਈ ਆ, ਬੱਚਿਆਂ ਦੀ ਲੜਾਈ ਹੋਈ ਆ। ਗੁਰਵਿੰਦਰਦੀਪ ਉਸ ਟਾਈਮ ਤੇ ਬਿਲਕੁਲ ਵੀ ਮੌਜੂਦ ਨਹੀਂ ਸੀ, ਇੱਕ ਪਰਸੈਂਟ ਵੀ ਨਹੀਂ। ਜਦ ਕਿ ਉਹਨਾਂ ਦੇ ਕੱਲ ਸਾਨੂੰ ਪਤਾ ਲੱਗਾ ਕਿ ਜਿਹੜੇ ਬੱਚ- ਬੰਦਿਆਂ ਨੇ ਗਵਾਹੀਆਂ ਦਿੱਤੀਆਂ ਵਾ, ਉਹਨਾਂ ਨੇ ਜਾ ਕੇ ਜੀ ਸੱਤ ਇਕਵੰਜਾ ਕਰਤੀ ਆ। It means ਇਹ ਹੈ ਕਿ ਜੇ ਕੋਈ ਰਾਈਟ ਦੇ ਖਿਲਾ- ਨਾਲ ਸਟੈਂਡ ਕਰਦਾ ਪਿਆ ਆ, ਉਹਨੂੰ ਦਬਾਇਆ ਜਾਊਗਾ ਹੋਰ ਅੱਗੇ ਰਾਈਟ ਦੇ ਗੱਲ। ਅਸੀਂ ਜਦ ਕਿ ਮੰਗ ਇਹ ਕਰਦੇ ਕਿ ਜਿਹੜਾ ਰਾਈਟ ਆ, ਸਹੀ ਹੈ, ਇਨਸਾਫ, ਉਹਦੇ ਨਾਲ ਇਨਸਾਫ ਹੋਣਾ ਚਾਹੀਦਾ। ਜਦ ਕਿ ਜਿਹੜੇ ਲੋਕੀ ਇਕੱਠੇ ਹੁੰਦੇ ਆ, ਤੁਸੀਂ ਉਹਨਾਂ ਨੂੰ it means ਡਰਾ ਰਹੇ ਆ ਕਿ ਤੁਸੀਂ ਰਾਈਟ ਦੇ ਨਾਲ ਕਿਉਂ ਖੜ ਰਹੇ ਆ। ਤੁਸੀਂ ਰਾਈਟ ਦੇ ਪ੍ਰਤੀ ਇਨਸਾਫ, ਮੈਨੂੰ ਇਨਸਾਫ ਚਾਹੀਦਾ। ਮੇਰਾ ਬ੍ਰਦਰ ਬੇਗੁਨਾਹ। ਮੇਰੀ ਮਾਂ ਜਿਹੜੀ ਆ, ਮੈਂ ਇੱਕ ਟੀਚਰ ਆ, ਮੈਂ ਪੰਦਰਾਂ ਦਿਨ ਤੋਂ ਸਕੂਲ ਨਹੀਂ ਗਈ। ਮੇਰੀ ਮਾਂ ਦੀ ਕੰਡੀਸ਼ਨ ਇੰਨੀ ਕਿ ਹੈਲਥ ਖਰਾਬ ਆ, ਉਹਦਾ ਘਰ ਰੋ ਰੋ ਕੇ ਬੁਰਾ ਹਾਲ ਆ। ਸਾਡੇ ਘਰ ਦਾ ਜਿਹੜਾ ਕਿ ਅਸੀਂ ਇੱਕ ਪੜ੍ਹੀ ਲਿਖੀ ਫੈਮਿਲੀ ਨੂੰ ਬਿਲੋਂਗ ਕਰਦੇ ਹੋਏ ਸਾਡੇ ਨਾਲ ਨਜਾਇਜ਼ ਕਰਦੇ ਪਏ ਆ।
ਸੋ ਇਹ ਸਨ ਗੁਰਵਿੰਦਰਜੀਤ ਦੇ ਸਿਸਟਰ, ਜਿਨ੍ਹਾਂ ਦਾ ਦਰਦ ਸਾਹਮਣੇ ਤੋਂ ਤੁਹਾਡੇ ਸਾਹਮਣੇ ਛਲਕਿਆ, ਕਿਉਂਕਿ ਬਹੁਤ ਜ਼ਿਆਦਾ ਇਹ ਇਹਨਾਂ ਨਾਲ ਜਿਹੜਾ ਇਹ ਇਹਨਾਂ ਦੇ ਕਹਿਣ ਮੁਤਾਬਕ ਨਜਾਇਜ਼ ਹੋ ਰਿਹਾ। ਸੋ ਇਹ ਜਿੰਨੇ ਵੀ ਅਹ, ਉੱਚ ਅਧਿਕਾਰੀ ਆ, ਉਹਨਾਂ ਤੋਂ ਇਹ ਇਨਸਾਫ ਦੀ ਮੰਗ ਕਰਦੇ। ਹਾਂਜੀ।
ਦੂਸਰੀ ਬੇਨਤੀ ਹੈ ਜੀ, ਦੇਖੋ ਜਿਹੜਾ ਇਸ ਟਾਈਮ ਬਿਲਕੁਲ ਧੱਕੇਸ਼ਾਹੀ ਹੈ ਨਾ, ਇਹ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾ ਰਿਹਾ ਜੀ। ਦੂਸਰੀ ਗੱਲ ਇਹ ਹੈ ਜੀ, ਦੇਖੋ ਛੇ ਬੰਦਿਆਂ ਨੇ ਜਿਨ੍ਹਾਂ ਨੇ ਗਵਾਹੀ ਦਿੱਤੀ ਐਸਐਚਓ ਦੀ ਹਾਜ਼ਰੀ ਦੇ ਵਿੱਚ, ਬਿਲਕੁਲ ਸੱਚ ਨੂੰ ਜਾਣ ਕੇ ਇੱਥੋਂ ਤੱਕ ਭਰੋਸਾ ਦਵਾਇਆ ਐਸਐਚਓ ਸਾਹਿਬ ਨੂੰ ਕਿ ਅਸੀਂ ਗੁਰਦੁਆਰਾ ਸਾਹਿਬ ਜਾਣ ਨੂੰ ਤਿਆਰ ਆ, ਕਿ ਬਿਲਕੁਲ ਜਿਹੜਾ ਗੁਰਵਿੰਦਰਦੀਪ ਸਿੰਘ ਇੱਥੇ ਨਹੀਂ ਸੀ। ਪਰ ਐਸਐਚਓ ਸਾਹਿਬ ਨੇ ਵੀ ਆਪ ਦਾ ਜਿਹੜਾ ਸੀਗਾ ਖਾਨਾ ਪੂਰਤੀ ਕੀਤੀ ਆ ਜੀ। ਔਰ ਦੂਸਰੀ ਗੱਲ, ਅਸੀਂ ਜੇ ਬੀਡੀਪੀਓ ਦਫ਼ਤਰ ਜਾਂਦੇ ਆ, ਸਾਡੀ ਕੋਈ ਸੁਣਵਾਈ ਨਹੀਂ। ਜੇ ਅਸੀਂ ਸਦਰ ਥਾਣੇ ਜਾਂਦੇ ਆ, ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਇਸੇ ਮੰਗ ਨੂੰ ਲੈ ਕੇ ਤੀਹ ਤੀਹ ਚਾਲੀ ਚਾਲੀ ਬੰਦੇ ਲੈ ਕੇ ਡੀਐਸਪੀ ਸਾਹਿਬ ਨਕੋਦਰ ਦੇ ਦਫ਼ਤਰ ਦੇ ਵਿੱਚ ਅਸੀਂ ਘੱਟ ਤੋਂ ਘੱਟ ਦਸ ਚੱਕਰ ਮਾਰਦੇ, ਇੱਕ ਦਿਨ ਵੀ ਸਾਨੂੰ ਡੀਐਸਪੀ ਸਾਹਿਬ ਨਹੀਂ ਮਿਲੇ ਜੀ। ਜੇ ਅਸੀਂ ਫੋਨ ਕਰਦੇ ਆ ਜਾਂ ਕਰਾਉਨੇ ਆ, ਉਹ ਕਦੇ ਕਹਿੰਦੇ ਜੀ ਅਸੀਂ ਫਲਾਣੇ ਥਾਂ ਗਏ, ਕਦੇ ਕਹਿੰਦੇ ਜੀ ਅਸੀਂ ਹੜ੍ਹਾਂ 'ਚ ਗਏ ਆ। ਇੱਕ ਵਾਰ ਵੀ ਸਾਨੂੰ ਦਸ ਵਾਰੀ ਜਾਣ ਤੇ ਨਹੀਂ ਮਿਲੇ, ਤੇ ਸਾਨੂੰ ਇਨਸਾਫ ਕਿੱਥੋਂ ਮਿਲੂਗਾ ਜੀ? ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਧੱਕਾ ਜਿਹੜਾ ਹੋਇਆ, ਇਦਾਂ ਦਾ ਧੱਕਾ ਕਿਸੇ ਨਾਲ ਵੀ ਨਾ ਹੋਵੇ, ਨਾ ਕੀਤਾ ਜਾਵੇ, ਕਿ ਜਿਹੜਾ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰ ਦੇਣਾ ਬਹੁਤ ਮਾੜੀ ਗੱਲ ਆ ਜੀ। ਸਾਡੀ ਇਹ ਇਨਸਾਫ ਨੂੰ ਬੇਨਤੀ ਆ ਕਿ ਜਿਹੜਾ ਪਰਚਾ ਆ।
ਕਿੰਨੀ ਉਮ- ਕਿੰਨੀ ਕਿੰਨੀ ਉਮਰ ਹੈ ਲੜਕੇ ਦੀ?
ਲੜਕੇ ਦੀ ਦੇਖੋ ਜੀ ਅਨਮੈਰਿਡ ਆ, ਤਕਰੀਬਨ ਸਤਾਈ ਅਠਾਈ ਸਾਲ ਏਜ ਹੈ ਜੀ।
ਨਹੀਂ ਨਹੀਂ, ਸੈਂਤੀ ਈਅਰ ਏਜ ਆ ਉਹਦੀ।
ਦੂਸਰੀ ਗੱਲ ਇਹ ਹੈ ਜੀ ਕਿ ਅਸੀਂ ਇਹ ਕਹਿੰਦੇ ਆ ਵੀ ਜਿਹੜਾ ਪਰਚਾ ਝੂਠਾ ਦਰਜ ਕੀਤਾ ਆ, ਇਹ ਕੈਂਸਲ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਡੀ ਤੇ ਇਹ ਮੰਗ ਹੈ ਜੀ।
ਸੋ ਕੈਮਰਾਮੈਨ ਸੰਜੀਵ ਭਾਰਦਵਾਜ ਦੇ ਨਾਲ ਗੋਬਿੰਦ ਰਾਏ, ਨਕੋਦਰ।